ਠੀਕ ਹੈ।
ਪਹਿਲਾਂ ਨਾ ਜਿਵੇਂ ਤੁਸੀਂ ਦੱਸਿਆ ਨਾ ਵੀ ਕਰੋਨਾ ਤੋਂ ਪਹਿਲਾਂ ਲੋਕੀ ਇਹਨੂੰ ਉਹ ਸਮਝਦੇ ਸੀਗੇ ਵੀ ਜੂਆ ਜਾ ਨਾ ਹੋਵੇ ਨਾ ਵੀ।
ਹਾਂ, ਗੈਂਬਲਿੰਗ ਦੇਖੋ, ਇਹਦਾ ਆਨਸਰ ਇੱਕ ਐਗਜ਼ਾਮਪਲ ਦੇ ਥਰੂ ਆਪਾਂ ਲੈਂਦੇ ਹਾਂ, ਠੀਕ ਹੈ।
ਜੀ।
ਉਹ ਤੁਸੀਂ ਆਪਣੇ ਆਪ ਸਮਝ ਜਾਣਾ ਵੀ ਗੈਂਬਲਿੰਗ ਹੈ ਕੀ ਹੈ ਇਹ।
ਹੂੰ। ਹਾਂ।
ਇੱਕ ਕ੍ਰਿਕਟਰ ਹੈ, ਠੀਕ ਹੈ, ਚਾਹੇ ਬੈਟਸਮੈਨ ਹੈ ਚਾਹੇ ਬੋਲਰ ਹੈ, ਬੈਟਸਮੈਨ ਦੀ ਗੱਲ ਕਰ ਲਈਏ, ਠੀਕ ਹੈ, ਉਹਨੇ ਬੈਟਸਮੈਨ ਬਣਨਾ, ਉਹ YouTube 'ਤੇ ਵੀਡੀਓ ਦੇਖ ਰਿਹਾ, ਇਨ ਸਵਿੰਗ ਨੂੰ ਕਿਵੇਂ ਖੇਡੂੰਗਾ, ਆਊਟ ਸਵਿੰਗ ਨੂੰ ਕਿਵੇਂ ਖੇਡੂੰਗਾ, ਬਾਊਂਸਰ ਆਊ ਕਿਵੇਂ ਖੇਡੂੰਗਾ, ਯਾਰਕਰ ਆਈ ਕਿਵੇਂ ਖੇਡੂੰਗਾ।
ਹਾਂ। ਹੂੰ। ਜੀ। ਹਾਂ। ਹਾਂ। ਜੀ। ਹੂੰ ਹੂੰ।
ਨੈੱਟ 'ਤੇ ਨਹੀਂ ਗਿਆ ਹਲੇ ਪ੍ਰੈਕਟਿਸ ਕਰਨ ਉਹ, ਠੀਕ ਹੈ, ਦੇਖਿਆ ਹੀ ਹੈ, ਉਹ ਜਾ ਕੇ ਉਹ ਮੈਚ ਖੇਡਣ ਲੱਗ ਗਿਆ, ਠੀਕ ਹੈ।
ਹਾਂ, ਹਲੇ ਦੇਖਿਆ ਹੀ ਆ ਉਹਨੇ ਇੱਥੇ। ਹੂੰ। ਜੀ।
ਪਹਿਲੀ ਬਾਲ ਆਈ, ਉਹਨੇ ਮਾਰੀ, ਚੌਕਾ ਲੱਗ ਗਿਆ, ਖੁਸ਼ ਹੋ ਗਿਆ ਵੀ ਮੈਂ ਤਾਂ ਸਿੱਖ ਗਿਆ ਸਾਰਾ ਕੁਛ, ਠੀਕ ਹੈ।
ਆਊਟ ਹੋ ਗਿਆ, ਅੱਛਾ। ਹਾਂ। ਹਾਂ।
ਦੂਜੀ ਬਾਲ ਆਈ, ਆਊਟ, ਠੀਕ ਹੈ, ਗਿਆ।
ਆਊਟ ਹੋ ਗਿਆ। ਹੂੰ।
ਸਿਮਿਲਰਲੀ Stork Market ਹੈ, ਠੀਕ ਹੈ, ਪਹਿਲਾਂ ਚੌਕਾ ਵੱਜ ਗਿਆ, ਕਿਸਮਤ ਪ੍ਰੋਬੇਬਿਲਿਟੀ ਹੈ, ਪਹਿਲਾਂ ਵੱਜ ਗਿਆ।
ਹੂੰ, ਪਹਿਲਾਂ ਚੌਕਾ ਵੱਜਦਾ ਹੀ ਆ ਨਾ। ਹਾਂ। ਹੂੰ। ਜੀ।
ਹੁਣ ਜੇ ਗੱਲ ਕਰੀਏ ਤੇਂਦੁਲਕਰ ਦੀ, ਸਚਿਨ ਤੇਂਦੁਲਕਰ ਦੀ, ਵਿਰਾਟ ਕੋਹਲੀ ਦੀ, ਠੀਕ ਹੈ, ਕੰਸਿਸਟੈਂਟ ਪਰਫੋਰਮੈਂਸ ਕਿਵੇਂ ਦਿੰਦੇ ਨੇ?
ਹੂੰ ਹੂੰ।
ਕਿਉਂਕਿ ਉਹਨਾਂ ਨੇ ਮਿਹਨਤ ਕੀਤੀ ਹੈ, ਠੀਕ ਹੈ, ਖੂਨ ਪਸੀਨਾ ਪਿੱਚ 'ਤੇ ਬਹਾਇਆ, YouTube 'ਤੇ ਨਹੀਂ ਦੇਖਿਆ ਇਹਨਾਂ ਨੇ, ਪਿੱਚ 'ਤੇ ਬਹਾਇਆ, ਕੰਟੀਨਿਊਸ ਪ੍ਰੈਕਟਿਸ ਕੀਤੀ ਹੈ, ਫਿਰ ਉਹ ਚੀਜ਼ 'ਚ ਸਕਸੈਸਫੁਲ ਹੋਏ ਨੇ।
ਹਾਂ, ਉਹ ਅਠਾਰਾਂ ਉੱਨੀ ਸਾਲ ਤੋਂ ਉਹਨੂੰ ਲੱਗੇ ਹੋਏ ਨੇ। ਹੂੰ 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 ਹੂੰ। ਹਾਂ।
ਸਿਮਿਲਰਲੀ Stork Market ਹੈ, ਜੇ ਤੁਸੀਂ ਕੋਈ ਟੈਕਨੀਕਲ ਐਨਾਲਿਸਿਸ, ਫੰਡਾਮੈਂਟਲ ਐਨਾਲਿਸਿਸ ਕਰਕੇ ਜਾਂਦੇ ਹੋ ਸਟਾਕ ਮਾਰਕੀਟ ਦੇ ਵਿੱਚ, ਬੇਸ ਹੈਗਾ ਉਹਦਾ ਕੋਈ, ਫਿਰ ਤੁਸੀਂ ਕੀ ਹੈ ਉਹਦੇ ਤੋਂ ਇਨਕਮ ਜਨਰੇਟ ਕਰ ਸਕਦੇ ਹੋ।
ਅੱਛਾ ਜੀ। ਹੂੰ ਹੂੰ। ਜੀ। ਅੱਛਾ, ਸੇਫ ਆ ਮਤਲਬ ਇਹ ਜੂਆ ਨਹੀਂ ਹੈਗਾ ਨਾ।
ਜੇ ਹਾਂ, ਜੂਆ ਉਹਦੇ ਵਾਸਤੇ ਆ ਜਿਹਨੇ ਕੋਈ ਸਿੱਖਿਆ ਹੀ ਨਹੀਂ।
ਹਾਂ।
ਡੀਮੈਟ ਅਕਾਊਂਟ ਖੋਲ੍ਹਿਆ, ਇੱਕ ਦੋ ਤੋਂ ਸੁਣਿਆ, YouTube 'ਤੇ ਵੀਡੀਓ ਦੇਖੀ, ਪੈਸੇ ਲਾ ਤੇ।
ਪੈਸੇ ਪਾਏ ਜਾਂ ਹਾਂ, ਜਾਂ ਕਿਸੇ ਨੇ ਦੇਖ ਲਿਆ ਵੀ ਅੱਛਾ ਤੈਨੂੰ ਯਾਰ ਇੰਨਾ ਬਣ ਗਿਆ।
ਹਾਂ, ਤੈਨੂੰ ਅਕ YouTube 'ਤੇ ਇੱਦਾਂ ਹੀ ਬਹੁਤ ਆ ਵੀ ਇਹਨੇ ਪੰਜਾਹ ਹਜ਼ਾਰ ਲਾਇਆ ਸੀ, ਪੰਜ ਲੱਖ ਬਣਾ ਲਿਆ, ਠੀਕ ਆ।
ਹੂੰ ਹੂੰ। ਹਾਂ, ਇੱਦਾਂ ਹੀ ਫਿਰ ਬੰਦਾ ਸ਼ਾਰਟਕਟ ਰਸਤਾ ਲੱਭਦਾ ਵੀ ਹਾਂ ਯਾਰ ਮੈਂ ਵੀ ਅੱਜ ਫਿਰ ਬਣਾ ਹੀ ਲਵਾਂ।
ਹਾਂ, ਸ਼ੋਰਟ ਉਹ ਹੁਣ ਬਣਾਇਆ ਕਿਵੇਂ ਬਣਾਇਆ, ਬਣਿਆ ਵੀ ਕਿ ਨਹੀਂ ਬਣਿਆ, ਉਹ ਕਿਸੇ ਕੋਲ ਪ੍ਰੂਫ ਨਹੀਂ ਹੈ।
ਹੂੰ, ਕਈ ਝੂਠਾ ਹੀ ਦੱਸ ਦਿੰਦੇ ਆ ਇੱਦਾਂ ਹੀ ਨਾ ਆਪਣਾ।
ਹਾਂ, ਕਈ ਝੂਠ ਹੀ ਦੱਸ ਦਿੰਦੇ ਆ, ਆਪਾਂ ਕਿਹੜਾ ਚੈੱਕ ਕਰਦੇ ਹਾਂ ਬਣਾਇਆ ਕਿ ਨਹੀਂ ਬਣਾਇਆ, ਠੀਕ ਹੈ।
ਹੂੰ। ਹਾਂ। ਜੀ। ਹੂੰ
ਸੋ ਬੰਦੇ ਨੂੰ ਪਹਿਲਾਂ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਵੀ ਉਹਦੇ ਪਿੱਛੇ ਰਿਐਲਿਟੀ ਕੀ ਹੈ, ਜਾਂ ਉਹਨੂੰ ਚੈੱਕ ਕਰੇ ਪਹਿਲਾਂ, ਬੈਕ ਟੈਸਟ ਕਰੇ।
ਹੂੰ। ਹਾਂ।
ਬੈਕ ਟੈਸਟ ਮਤਲਬ ਕੀ ਆ?
ਹੂੰ।
ਪ੍ਰੀਵੀਅਸ ਪਰਫੋਰਮੈਂਸ ਦੇਖੇ। ਕੋਈ ਸਟਾਕ, ਮਰੂਤੀ ਸਟਾਕ ਲੈ ਲਿਆ ਆਪਾਂ, ਮਰੂਤੀ ਸਟਾਕ ਪਿਛਲੇ ਛੇ ਮਹੀਨੇ 'ਚ ਕਿਵੇਂ ਕੰਮ ਕੀਤਾ ਉਹਨੇ।
ਦੋ ਤਿੰਨ ਸਾਲਾਂ ਦੀ, ਚਾਰ ਸਾਲ ਦੀ। ਹੂੰ ਹੂੰ।
ਜੇ ਕੁਛ ਮੈਂ ਸਿੱਖਿਆ ਵੀ ਆ YouTube ਤੋਂ, ਠੀਕ ਹੈ, ਸਿੱਖ ਕੇ ਮੈਂ ਡਾਇਰੈਕਟ ਪੈਸੇ ਨਾ ਲਾਵਾਂ, ਪਹਿਲਾਂ ਉਹਨੂੰ ਪੇਪਰ ਟਰੇਡ ਕਰਾਂ, ਪੇਪਰ ਨਹੀਂ ਪੇਪਰ 'ਤੇ ਲਿਖ ਲਵਾਂ।
ਹੂੰ ਹੂੰ। ਹਾਂ।
ਜਿਵੇਂ ਅੱਜ ਸਟਾਕ ਚੱਲ ਰਿਹਾ, ਸਪੋਜ਼ ਕੋਈ ਵੀ ਸਟਾਕ ਦੀ ਗੱਲ ਕਰ ਲਈ ਆਪਾਂ,
ਜੀ। ਜੀ।
ਮਰੂਤੀ ਮੰਨ ਲੈਂਦੇ ਹਾਂ ਵੀ ਦੋ ਹਜ਼ਾਰ 'ਤੇ ਚੱਲ ਰਿਹਾ ਸਪੋਜ਼, ਹਾਲੇ ਮੈਂ ਦੇਖਿਆ ਨਹੀਂ ਪ੍ਰਾਈਸ ਕੀ ਉਹਦਾ, ਠੀਕ ਹੈ।
ਹੂੰ। ਹਾਂ।
ਮੈਂ ਅੱਜ ਕੀ ਹੈ ਉਹ 'ਤੇ ਪੇਪਰ ਟਰੇਡ ਕਰ ਲਿਆ ਵੀ ਦੋ ਹਜ਼ਾਰ ਦੇ ਮੈਂ ਇੱਕ ਸ਼ੇਅਰ ਖਰੀਦ ਲਿਆ, ਠੀਕ ਹੈ।
ਜੀ।
ਫਿਰ ਮੈਂ ਦੇਖੂੰਗਾ ਵੀ ਕੱਲ੍ਹ ਇਹਨੇ ਕੀ ਕੀਤਾ, ਵਧਿਆ ਘਟਿਆ, ਪਰਸੋਂ ਕੀ ਕੀਤਾ, ਠੀਕ ਹੈ।
ਹੂੰ। ਹਾਂ। ਹਾਂ, ਇੱਦਾਂ ਹੀ ਪਿਛਲਾ ਸਾਰਾ ਰਿਕਾਰਡ ਚੈੱਕ ਹੋ ਜੀ।
ਇੱਦਾਂ ਪਿਛਲਾ ਸਾਰਾ ਰਿਕਾਰਡ ਚੈੱਕ ਕਰੂੰਗਾ, ਮਹੀਨੇ ਦਾ, ਛੇ ਮਹੀਨੇ ਦਾ, ਪੰਦਰਾਂ ਦਿਨ ਦਾ, ਜੋ ਵੀ ਹੈ ਫਿਊਚਰ 'ਚ ਮੈਂ ਲੈ ਕੇ ਜਾਊਂਗਾ।
ਜੀ।
ਪੈਸੇ ਨਹੀਂ ਇਨਵੈਸਟ ਕਰ ਰਿਹਾ, ਮੈਂ ਬਸ ਲਿਖ ਰਿਹਾ, ਠੀਕ ਹੈ।
ਹੂੰ ਹੂੰ।
ਜੋ ਮੈਂ YouTube 'ਤੇ ਸਿੱਖਿਆ ਉਹਨੂੰ ਮੈਂ ਕੀ ਆ ਦੇਖ ਕੇ ਪ੍ਰੈਕਟੀਕਲ ਕਰ ਰਿਹਾ, ਠੀਕ।
ਪ੍ਰੈਕਟੀਕਲ ਹੀ ਕਰ ਲਓ ਹੈ ਨਾ।
ਉਹ ਚੀਜ਼ ਕਰਨੀ ਚਾਹੀਦੀ ਹੈ।
ਠੀਕ ਹੈ। ਜੀ।
ਬਾਕੀ ਜਿਹੜੇ ਇਹ ਰਿਸਕ ਫੈਕਟਰ ਹੈ, ਹਰੇਕ ਦੇ ਅਲੱਗ-ਅਲੱਗ ਨੇ।
ਹੂੰ ਹੂੰ।
ਹੁਣ ਸਟਾਕ ਦਾ ਜਿਹੜਾ ਰਿਸਕ ਹੈ ਵੈਰੀ ਹਾਈ, ਠੀਕ ਹੈ, ਅਤੇ ਰਿਟਰਨ ਵੀ ਵੈਰੀ ਹਾਈ।
ਅੱਛਾ। ਹੂੰ।
ਠੀਕ ਹੈ।
ਠੀਕ ਹੈ।
ਸਿਮਿਲਰਲੀ ਸਟਾਕ ਦੇ ਵਿੱਚ ਫਿਊਚਰ ਐਂਡ ਆਪਸ਼ਨਸ ਆ ਜਾਂਦੇ ਨੇ।
ਅੱਛਾ ਜੀ।
ਉਹਦੇ 'ਚ ਪੈਸੇ ਘੱਟ ਚਾਹੀਦੇ ਆ, ਆਪਸ਼ਨ ਟ੍ਰੇਡਿੰਗ 'ਚ ਪੈਸੇ ਘੱਟ ਚਾਹੀਦੇ ਆਪਾਂ ਨੂੰ, ਕਿਉਂਕਿ ਡੈਰੀਵੇਟਿਵ ਟ੍ਰੇਡਿੰਗ ਕਹਿੰਦੇ ਆ ਇਹਨੂੰ।
ਹੂੰ। ਹੂੰ ਜੀ।
ਠੀਕ ਹੈ। ਵੀ ਸਟਾਕ ਨੂੰ ਜਾਂ ਇੰਡੈਕਸ ਨੂੰ ਮੈਂ ਖਰੀਦ ਨਹੀਂ ਸਕਦਾ, ਉਹਦੇ ਡੈਰੀਵੇਟਿਵ ਖਰੀਦ ਸਕਦਾ, ਉਹ ਸਸਤੇ ਪੈਂਦੇ ਆ ਮੈਨੂੰ।
ਅੱਛਾ।
ਪਰ ਇਹਦੇ 'ਚ ਕੀ ਹੈ, ਟਾਈਮ ਬਾਊਂਡ ਹੁੰਦੇ ਆ, ਡਿਕੇਜ਼ ਹੁੰਦੇ ਆ, ਟਾਈਮ ਡਿਕੇਜ਼ ਹੋ ਜਾਂਦਾ, ਥੀਟਾ ਡਿਕੇ ਕਹਿੰਦੇ ਆ ਉਹਨੂੰ।
ਅੱਛਾ ਜੀ।
ਠੀਕ ਹੈ।
ਹੂੰ ਜੀ।
ਹਫਤੇ ਦੀ ਹਫਤੇ ਦੀ ਐਕਸਪਾਇਰੀ ਹੁੰਦੀ ਹੈ, ਜਿਵੇਂ ਨਿਫਟੀ ਦੀ ਐਕਸਪਾਇਰੀ ਹੈ ਐਵਰੀ ਥਰਸਡੇ ਹੁੰਦੀ ਹੈ।
ਅੱਛਾ ਜੀ। ਹਾਂ। ਅੱਛਾ ਜੀ।
ਠੀਕ ਹੈ। ਉਹ ਜਿਹੜੇ ਆਪਸ਼ਨ ਦੇ ਪ੍ਰਾਈਜ਼ ਆਉਣਗੇ, ਜਦੋਂ ਉਹ ਫਰਾਈਡੇ ਸਟਾਰਟ ਹੋਊਗਾ, ਸਪੋਜ਼ ਉਹ ਆਪਸ਼ਨ ਦਾ ਪ੍ਰਾਈਜ਼ ਹੈਗਾ ਇੱਕ ਦੋ ਸੌ ਰੁਪਈਆ।
ਹੂੰ। ਹੂੰ। ਹਾਂ। ਹਾਂਜੀ।
ਠੀਕ ਹੈ। ਉਹਨੇ ਡਿਕੇ ਦੇ ਨਾਲ ਹੀ ਕੀ ਹੈ, ਉਹਨੇ ਘੱਟ ਘੱਟ ਕੇ ਉਹਨੇ ਘੱਟ ਘੱਟ ਕੇ ਅਗਲੇ ਵੀਰਵਾਰ ਤੱਕ ਦੋ ਸੌ ਦਾ ਪੰਜਾਹ ਰੁਪਈਏ ਵੀ ਰਹਿ ਸਕਦਾ, ਐਂਡ 'ਤੇ ਉਹਨੇ ਜ਼ੀਰੋ ਹੋਣਾ।
ਹੂੰ। ਹੂੰ। ਅੱਛਾ ਜੀ।
ਠੀਕ ਹੈ। ਇਹ ਡਿਪੈਂਡ ਕਰਦਾ ਮਾਰਕੀਟ ਉੱਪਰ ਕੀ ਥੱਲੇ ਕੀ ਕੀ ਆ।
ਹੂੰ।
ਫਿਰ ਉਸ ਤੋਂ ਬਾਅਦ ਆ ਜਾਂਦੇ ਆਪਣੇ ਕੋਲ ਮਿਊਚੁਅਲ ਫੰਡਸ।
ਅੱਛਾ।
ਠੀਕ ਹੈ। ਇਹਨੂੰ ਮੋਡਰੇਟ ਰਿਸਕ ਮੰਨਿਆ ਜਾਂਦਾ
ਵੀ ਇਹ 'ਚ ਰਿਸਕ ਘੱਟ ਆ ਨਾ।
ਹੈਗਾ, ਬਟ ਮੋਡਰੇਟ ਹੈ। ਇਹਦੇ 'ਚ ਤੁਸੀਂ ਆਪਣਾ ਦਿਮਾਗ ਨਹੀਂ ਲਾ ਰਹੇ।
ਅੱਛਾ। ਅੱਛਾ ਜੀ, ਇੱਥੇ ਫਿਰ ਕਿਹਦਾ ਲੱਗ ਰਿਹਾ?
ਇੱਕ ਫੰਡ ਮੈਨੇਜਰ ਕੀ ਹੈ,
ਹੂੰ।
ਮਨੀ ਨੂੰ ਪੂਲ ਕਰ ਰਿਹਾ, ਲੋਕਾਂ ਤੋਂ ਲੈ ਰਿਹਾ, ਆਪਦੇ ਦਿਮਾਗ ਦੇ ਨਾਲ ਕੀ ਆ ਉਹ ਸਟਾਕ ਚਲਾ ਰਿਹਾ।
ਹੂੰ ਜੀ। ਅੱਛਾ ਜੀ।
ਠੀਕ ਹੈ। ਉਹਦੀ ਰਿਟਰਨ ਤੁਹਾਨੂੰ ਦੇ ਰਿਹਾ, ਉਹਦੇ ਬਦਲੇ 'ਚ ਉਹ ਤੁਹਾਡੇ ਤੋਂ ਪੈਸੇ ਲੈ ਰਿਹਾ।
ਹੂੰ।
ਐਕਸਪੈਂਸ ਰੇਸ਼ੋ, ਐਗਜ਼ਿਟ ਲੋਡ, ਇਹ ਟਰਮਸ ਆਪਾਂ ਬਾਅਦ 'ਚ ਦੇਖਾਂਗੇ ਕੀ ਨੇ।
ਅੱਛਾ, ਠੀਕ ਹੈ ਜੀ।
ਠੀਕ ਹੈ।
ਹੂੰ।
ਫਿਰ ਉਸ ਤੋਂ ਬਾਅਦ ਆ ਜਾਂਦੇ ਆ E T F, exchange traded fund.
ਅੱਛਾ।
ਠੀਕ ਹੈ। ਹੁੰਦੇ ਇਹ ਡਿਫਰੈਂਟ ਸਟਾਕ ਦਾ ਇੱਕ ਮਤਲਬ ਕਹਿ ਜੋ ਸਟਾਕ ਦਾ ਹੀ ਬਣਿਆ ਹੁੰਦਾ, ਇਹ 'ਚ ਮਲਟੀਪਲ ਕੰਪਨੀਜ਼ ਦੇ ਸਟਾਕਸ ਹੁੰਦੇ ਆ।
ਹੂੰ। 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 ਅੱਛਾ।
ਇਹ ਇੰਡੈਕਸ ਨੂੰ ਫੋਲੋ ਕਰਦਾ। ਨਿਫਟੀ ਫਿਫਟੀ ਦਾ ਨਾਮ ਤੁਸੀਂ ਸੁਣਿਆ ਹੋਣਾ।
ਹੂੰ, ਮੈਂ ਬਿਲਕੁਲ ਸੁਣਿਆ ਹਾਂ।
ਠੀਕ ਹੈ। ਉਹ 'ਚ ਪੰਜਾਹ ਟੋਪ ਦੀਆਂ ਕੰਪਨੀਆਂ ਨੇ ਇੰਡੀਆ ਦੀਆਂ, ਇਹਨੇ ਉਹਨੂੰ ਟਰੈਕ ਕਰਨਾ ਹੈ।
ਹੂੰ। ਜੀ।
ਠੀਕ ਹੈ। ਜਿਹੜੀ ਕੰਪਨੀ ਉਹਦੇ 'ਚ ਨੇ, ਉਹੀ ਕੰਪਨੀ ਇਹਦੇ 'ਚ ਨੇ।
ਹਾਂ।
ਠੀਕ ਹੈ। ਇਹਦੇ 'ਚ ਆਪਾਂ ਕੀ ਕਰ ਸਕਦੇ ਹਾਂ, ਟ੍ਰੇਡਿੰਗ ਕਰ ਸਕਦੇ ਹਾਂ, ਸਟਾਕ ਦੇ ਹਿਸਾਬ ਨਾਲ ਇਹਨੂੰ ਖਰੀਦ ਸਕਦੇ ਹਾਂ।
ਇਹ ਵੀ ਸੇਫ ਹੈਗਾ।
ਇਹ ਮੀਡੀਅਮ ਰਿਸਕ ਹੈ।
ਅੱਛਾ।
ਉਹ 'ਚ ਮੋਡਰੇਟ ਸੀ, ਇਹ 'ਚ ਮੀਡੀਅਮ ਹੈ, ਇਹ 'ਚ ਮੈਂ ਆਪਣਾ ਦਿਮਾਗ ਲਾ ਰਿਹਾ।
ਹੂੰ। ਜੀ।
ਠੀਕ ਹੈ। ਆਪਣੀ ਸਮਝ ਦੇ ਨਾਲ ਉਹਨੂੰ ਖਰੀਦ ਰਿਹਾ, ਵੇਚ ਰਿਹਾ। ਮਿਊਚੁਅਲ ਫੰਡ 'ਚ ਮੈਂ ਕਿਸੇ ਦਾ ਦਿਮਾਗ ਯੂਜ਼ ਕਰ ਰਿਹਾ, ਪੈਸੇ ਦੇ ਰਿਹਾ, ਦਿਮਾਗ ਉਹਦਾ।
ਹੂੰ। ਹਾਂ, ਉਹ 'ਚ ਫਿਰ ਆਪਣੇ ਥੋੜ੍ਹੇ ਕੱਟੇ ਵੀ ਜਾਂਦੇ ਵੈਸੇ।
ਹਾਂ, ਮਿਊਚੁਅਲ ਫੰਡ ਮੈਨੇਜਰ ਹੁੰਦੇ ਨੇ ਡਿਫਰੈਂਟ ਜਿਹੜੀਆਂ ਕੰਪਨੀਜ਼ ਨੇ, ਜਿਵੇਂ H D F C bank ਦਾ ਅਲੱਗ ਹੈ।
ਹਾਂਜੀ ਹਾਂ।
ਠੀਕ ਹੈ। ਆਈ ਸੀ ਆਈ ਸੀ ਦਾ ਅਲੱਗ ਮਿਊਚੁਅਲ ਫੰਡ ਹੈ, ਮੋਤੀ ਲਾਲ ਓਸਵਾਲ ਦਾ ਅਲੱਗ ਹੈ।
ਹੂੰ, ਹਰ ਇੱਕ ਦਾ।
ਠੀਕ ਹੈ। ਇਹਨਾਂ ਨੇ ਆਪਦੇ ਆਪਦੇ ਫੰਡ ਮੈਨੇਜਰ ਰੱਖੇ ਹੋਏ ਆ, ਫਿਰ ਉਹ ਕਰਦੇ ਨੇ, ਇਨਵੈਸਟ ਕਰਦੇ ਤੁਹਾਡਾ।
ਹੂੰ। ਜੀ। ਠੀਕ ਹੈ। ਜੀ।